ਅ, ਇੰਨਾ ਟੈਲੈਂਟ ਆ ਤੁਹਾਡੇ ਵਿੱਚ, ਕਦੀ ਅੱਗੇ ਵਧਣ ਦੀ ਨਹੀਂ ਸੋਚਿਆ?
ਗਰੀਬ ਬੰਦੇ ਦਾ ਕੀ ਬਣਦਾ ਜੀ, ਗਰੀਬੀ ਕਰਕੇ ਨਾ ਇੱਥੇ ਹੀ ਰਹਿ ਜਾਂਦਾ ਬੰਦਾ। ਪੇਪਰ ਆਏ ਸੀ ਅਮੈਰੀਕਾ ਤੋਂ ਫਾਦਰ ਸਾਹਿਬ ਨੂੰ ਅਤੇ ਪੈਸੇ ਕਰਕੇ ਜਾ ਨਹੀਂ ਸਕੇ।
ਜੀ।
ਮੈਂ ਗੌਰਮੈਂਟ ਜੋਬ ਕਰਨੀ ਚਾਹੁੰਦਾ, ਇੰਡੀਅਨ ਆਰਮੀ 'ਚ ਜਾਣਾ ਚਾਹੁੰਦਾ ਜੀ।
ਜੀ।
ਮੈਨੂੰ ਲੱਗਿਆ ਕਿਤੇ ਮੇਰਾ ਮੈਡੀਕਲ ਨਹੀਂ ਨਿਕਲਣਾ, ਮੈਂ ਫਿਰ ਛੱਡਤਾ ਰਨਿੰਗ ਛੱਡਤੀ। ਫਿਰ ਜੇ ਸਿਹਤ ਕਾਫੀ ਹੁੰਦੀ, ਸਿਹਤ ਖਰਾਬ ਹੋ ਗਈ, ਰਸੌਲੀਆਂ ਆ ਗਈ ਅਤੇ ਫਿਰ ਹੌਲੀ ਹੌਲੀ ਮੈਂ ਛੱਡਦਾ ਗਿਆ, ਫਿਰ ਡਿਪਰੈਸ਼ਨ 'ਚ ਚਲ ਗਿਆ।
ਜੀ।
ਹੌਲੀ ਹੌਲੀ ਕਿਰਪਾ ਹੋਈ ਅਤੇ ਹੁਣ ਸਹੀ ਹੈ।
ਜੀ। ਤੇਈ ਸਾਲਾਂ ਨੌਜਵਾਨ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਸੀ, ਕੀ ਕਾਰਨ ਰਿਹਾ?
ਬਸ ਇਹੀ ਕੁਝ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ, ਪਰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਘਰਦਿਆਂ ਨੇ, ਫਿਰ ਵੀ ਮਨ 'ਚ ਆਉਂਦਾ।
ਜੀ।
ਜਿਸ ਤਰ੍ਹਾਂ ਸਿੰਘਾਂ ਨੂੰ ਕੁਛ ਅਲੱਗ ਹੀ ਸ਼ੌਂਕ ਹੁੰਦੇ ਆ, ਅਤੇ ਸ਼ੁਰੂ ਤੋਂ ਹੀ ਸੋਚਿਆ ਵੀ ਕੁਛ ਅਲੱਗ ਕਰਾਂਗੇ।
ਜੇ weight ਦੀ ਗੱਲ ਕਰੀਏ, ਕਿੰਨਾ ਕੁ weight ਤੁਸੀਂ ਅਹ, ਚੱਕ ਲੈਂਦੇ ਹੋ?
ਸੱਤਰ ਦਾ ਟਾਰਗੇਟ ਰੱਖਿਆ ਜੀ, ਅਤੇ ਇਸ ਟਾਈਮ ਮੈਂ ਪੰਜਾਹ ਕਿਲੋ weight ਚੱਕ ਲੈਂਦਾ ਜੀ।
ਜੀ, ਤੇ ਵਰਲਡ ਰਿਕਾਰਡ ਕਿੰਨਾ ਵਾ ਹਨਾ ਇਹਨੂੰ ਚੱਕਣ ਦਾ? ਨੱਬੇ ਕਿਲੋ ਦੇ ਆਸ-ਪਾਸ I think.
ਹਾਂਜੀ, ਨੱਬੇ ਦੇ ਕਿਲੋ ਆਸ-ਪਾਸ ਆ ਜੀ।
ਪਹਿਲਾਂ ਤੁਸੀਂ ਕੰਨ ਦੇ ਨਾਲ ਵੀ weight ਚੱਕਦੇ ਸੀ, ਤੁਸੀਂ ਕਹਿ ਰਹੇ ਸੀ।
ਕੰਨ ਨਾਲ ਵੀ weight ਚੱਕਦਾ ਜੀ ਅਤੇ ਦੰਦਾਂ ਨਾਲ ਵੀ। ਨਸ਼ੇ ਪੰਜਾਬ ਨੂੰ ਖਰਾਬ ਕਰ ਰਹੀ ਅਤੇ ਕਾਫੀ ਇਸ ਦੇ ਨਾਲ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਹੈ।
ਜੀ। ਜੀ।
ਨੌਜਵਾਨ ਪੀੜ੍ਹੀ ਸ਼ਾਇਦ ਹੀ ਬਚੇ ਆਉਣ ਵਾਲੇ ਸਮੇਂ 'ਚ, ਕਿਉਂਕਿ ਸਰੀਰ 'ਚ ਜਾਨ ਹੀ ਨਹੀਂ ਰਹੀ। ਪਹਿਲੇ ਬੰਦੇ ਖੁਰਾਕਾਂ ਖਾਂਦੇ ਸੀ, ਹੁਣ ਖੁਰਾਕਾਂ ਨਹੀਂ ਰਹੀਆਂ। ਘਿਓ, ਮੱਖਣ, ਲੱਸੀ।
ਜੀ।
ਮੈਂ ਅੱਜ ਵੀ ਦੇਸੀ ਡਾਈਟ ਖਾਂਦਾ, ਲੱਸੀ ਅਤੇ ਮੱਖਣ, ਘਿਓ ਮੈਂ ਖਾਂਦਾ ਹੀ ਨਹੀਂ। ਲੋਕਾਂ ਦੇ ਵਧੀਆ ਕਮੈਂਟ ਆਉਂਦੇ ਆ ਵੀ ਵਧੀਆ, ਚੱਲ ਗੁਰਸਿੱਖ ਬੰਦਾ ਅਤੇ ਵੀ ਵੇਟ ਚੱਕਦਾ, ਘੱਟ ਉਮਰ ਆ।
ਜੀ। ਜੀ। ਜਾ ਰਿਹਾ ਕਿ ਚਾਲੀ ਕਿਲੋ ਦੇ ਆਸ-ਪਾਸ ਇਹ weight ਹੈ ਤੇ ਇੱਕ ਉਂਗਲੀ ਦੇ ਨਾਲ ਇਹਨਾਂ ਵੱਲੋਂ weight ਚੱਕਿਆ ਗਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਇੱਕ ਉਂਗਲੀ ਦੇ ਨਾਲ ਇਹ weight ਆ ਇਹਨਾਂ ਵੱਲੋਂ ਚੱਕਿਆ ਗਿਆ।
ਬਸ ਇਹੀ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਜੀ ਅਤੇ ਨੌਜਵਾਨ ਪੀੜ੍ਹੀ ਨੂੰ, ਜਿਹੜੇ ਨੌਜਵਾਨ ਮੁੰਡੇ ਤਿਆਰ ਕਰਨੇ ਚਾਹੁੰਦੇ ਭਲਵਾਨ, ਕੁਸ਼ਤੀਆਂ, ਅਖਾੜੇ ਲੱਗਣ, ਗੱਤਕਾ।
ਜੀ। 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 ਜੀ।
ਹਾਂਜੀ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਪੰਜਾਬੀਆਂ ਦੇ ਸ਼ੌਂਕ ਹੀ ਅਵੱਲੇ ਨੇ ਤੇ ਕੋਈ ਕੁਝ ਕਰਦਾ ਹੈ ਤੇ ਕੋਈ ਕੁਝ। ਤੇ ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ ਜਿਸ ਦੀ ਉਮਰ ਤੇਈ ਸਾਲਾਂ ਦੀ ਹੈ ਤੇ ਇਹ ਤੇਈ ਸਾਲਾਂ ਨੌਜਵਾਨ ਹੈ ਜਿਹੜਾ ਕਿ ਆਪਣੀ ਉਂਗਲੀ ਦੇ ਨਾਲ weight ਚੱਕ ਲੈਂਦਾ ਹੈ ਤੇ ਆ ਤੁਸੀਂ ਵੇਖ ਸਕਦੇ ਹੋ weight ਪਿਆ ਹੈ ਜਿਹੜਾ ਕਿ ਇਹ ਉਂਗਲੀ ਦੇ ਨਾਲ ਬੜੀ ਆਸਾਨੀ ਦੇ ਨਾਲ ਚੱਕ ਲੈਂਦੇ ਨੇ। ਕਹਿੰਦੇ ਕਿ ਟੀਵੀ ਤੇ ਦੇਖ ਦੇਖ ਕੇ ਸ਼ੌਂਕ ਇਹਨਾਂ ਨੂੰ ਪਿਆ ਹੈ ਤੇ ਪੂਰੀ ਕਹਾਣੀ ਕੀ ਹੈ ਇਸ ਦੇ ਪਿੱਛੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਅਮਰਿੰਦਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ।
ਅ, ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹਾਂਗੀ ਕਿ weight ਚੁੱਕਣ ਦਾ ਸ਼ੌਂਕ ਕਿਵੇਂ ਪੈਂਦਾ ਵਾ?
ਇਹ ਮੇਰੇ ਫਾਦਰ ਸਾਹਿਬ ਕਰਦੇ ਹੁੰਦੇ ਸੀ ਸਟੰਟ, ਦਾੜੀ ਨਾਲ ਭਾਰ ਚੱਕਦੇ ਸੀ।
ਜੀ। ਜੀ।
ਅਤੇ ਫਿਰ ਮੈਂ ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਸ਼ਨ ਹੋਇਆ, ਫਿਰ ਸਿੱਖਿਆ।
ਜੀ, ਤੇ ਜਦੋਂ ਫਸਟ ਟਾਈਮ ਤੁਸੀਂ weight ਚੱਕਿਆ ਤਾਂ ਤੁਹਾਡੀ ਉਮਰ ਕਿੰਨੀ ਸੀ?
ਫਸਟ ਟਾਈਮ ਮੈਂ ਅਤੇ ਸਤਾਰਾਂ ਕੁ ਸਾਲ ਦਾ ਸੀ।
ਜੀ, ਸਤਾਰਾਂ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਕਿੰਨਾ weight ਚੱਕ ਲਿਆ ਸੀ ਤੁਸੀਂ?
ਮੈਂ ਟਵੰਟੀ ਕਿਲੋ ਤੋਂ ਸਟਾਰਟ ਕੀਤਾ ਜੀ।
ਜੀ, ਵੀਹ ਕਿਲੋ ਤੋਂ ਸਟਾਰਟ ਕੀਤਾ ਸੀਗਾ। ਤੇ ਅਹ, ਕੋਈ ਟ੍ਰਿਕ ਵਗੈਰਾ ਵੀ ਆ, ਕੋਈ ਪ੍ਰੈਕਟਿਸ ਆ, ਕਿਸ ਤਰੀਕੇ ਕਿੱਦਾਂ ਤੁਸੀਂ ਇੱਕ ਉਂਗਲੀ ਨਾਲ weight?
ਪ੍ਰੈਕਟਿਸ ਮੈਂ ਜਿੰਮ ਵੀ ਕਰਦਾ ਹੁੰਦਾ ਅਤੇ ਘਰ ਹੀ ਜਿੰਮ ਕਰਦਾ, ਫਿਰ ਛੋਲੇ, ਫਿਰ ਬਦਾਮ, ਕਾਜੂ, ਸ਼ਰਦਾਈ ਅਤੇ ਦੇਸੀ ਡਾਇਟ ਖਾਂਦਾ ਫਿਰ।
ਜੀ। ਜੀ। ਜੀ, ਘਰਦਿਆਂ ਨੇ ਅਹ, ਕਦੀ ਮਨਾ ਨਹੀਂ ਕੀਤਾ ਕਿ ਨਹੀਂ, weight ਨਹੀਂ ਚੱਕਣਾਗਾ ਜਾਂ?
ਘਰਦਿਆਂ ਨੂੰ ਤਾਂ ਹੁੰਦਾ ਹੀ ਹੈ, ਘਰਦੇ ਕਹਿੰਦੇ ਉਂਗਲੀ ਨਾ ਫ੍ਰੈਕਚਰ ਕਰਾ ਲਈ ਜਾਂ ਕੋਈ ਸਟੰਟ ਕਰਦੇ ਆ ਖਤਰਾ, ਮੋਟਰਸਾਈਕਲ 'ਤੇ ਸਟੰਟ ਕਰਦੇ ਨੇ, ਮੈਂ ਰੋਕਦੇ, ਇੱਕ ਵਾਰ ਸੱਟ ਲੱਗੀ, ਫਿਰ ਮੈਂ ਛੱਡਤਾ।
ਜੀ। ਜੀ, ਤੇ ਸਟੰਟ ਵਗੈਰਾ ਕਰਨ ਦਾ ਜਾਂ ਇਸ ਪਾਸੇ ਵੱਲ ਆਉਣ ਦਾ ਸ਼ੌਂਕ ਕਿੱਦਾਂ ਅਹ, ਪੈਂਦਾ ਵਾ, ਉਹ ਵੀ ਇੰਨੀ ਛੋਟੀ ਏਜ ਦੇ ਵਿੱਚ?
ਬਸ ਜੀ, ਅਤੇ ਜਿਸ ਤਰ੍ਹਾਂ ਸਿੰਘਾਂ ਨੂੰ ਕੁਛ ਅਲੱਗ ਹੀ ਸ਼ੌਂਕ ਹੁੰਦੇ ਆ, ਅਤੇ ਸ਼ੁਰੂ ਤੋਂ ਹੀ ਸੋਚਿਆ ਵੀ ਕੁਛ ਅਲੱਗ ਕਰਾਂਗੇ।
ਜੀ। ਜੀ।
ਹਾਂਜੀ, ਮੈਂ ਗੱਤਕਾ ਵੀ ਸਿੱਖਿਆ, ਹਾਰਮੋਨੀਅਮ ਵੀ ਵਜਾ ਲੈਂਦਾ ਅਤੇ ਬੁਲਟ ਮਕੈਨਿਕ ਦਾ ਕੰਮ ਕਰਦਾ ਜੀ।
ਜੀ। ਜੀ, ਤੇ ਅਹ, ਇੰਨਾ ਟੈਲੈਂਟ ਆ ਤੁਹਾਡੇ ਵਿੱਚ, ਕਦੀ ਅੱਗੇ ਵਧਣ ਦੀ ਨਹੀਂ ਸੋਚਿਆ?
ਗਰੀਬ ਬੰਦੇ ਦਾ ਕੀ ਬਣਦਾ ਜੀ, ਗਰੀਬੀ ਕਰਕੇ ਨਾ ਇੱਥੇ ਹੀ ਰਹਿ ਜਾਂਦਾ ਬੰਦਾ। ਪੇਪਰ ਆਏ ਸੀ ਅਮੈਰੀਕਾ ਤੋਂ ਫਾਦਰ ਸਾਹਿਬ ਨੂੰ ਅਤੇ ਪੈਸੇ ਕਰਕੇ ਜਾ ਨਹੀਂ ਸਕੇ।
ਜੀ। ਜੀ।
ਹਾਂਜੀ, ਅੱਗੇ ਜਾਣ ਦਾ ਹੈਗਾ ਮਨ 'ਚ।
ਜੀ, ਤੇ ਜਦੋਂ ਤੁਸੀਂ ਵੇਖਿਆ ਕਿ ਫਾਦਰ ਸਾਹਿਬ ਆ ਤੁਹਾਡੇ ਹਨਾ ਦਾੜੀ ਦੇ ਨਾਲ weight ਚੱਕ ਲੈਂਦੇ ਨੇ, ਉਸ ਤੋਂ ਬਾਅਦ ਚ ਤੁਹਾਡੇ ਵੀ ਮਨ ਚ ਆਈ ਕਿ ਮੈਂ ਵੀ ਫਾਦਰ ਸਾਹਿਬ ਵਾਂਗ weight ਚੱਕਾਂ ਹਨਾ, ਪਰ ਕਿਤੇ ਨਾ ਕਿਤੇ ਜਿਵੇਂ ਫਾਦਰ ਸਾਹਿਬ ਦਾ ਹਾਲੇ ਤੱਕ ਕੁਝ ਨਹੀਂ ਬਣਿਆ ਹਨਾ, ਤੇ ਤੁਹਾਨੂੰ ਕੀ ਲੱਗਿਆ ਕਿ ਤੁਸੀਂ ਇਹ- ਇਸ ਟੈਲੈਂਟ ਨੂੰ ਛੱਡ ਕੇ ਜਦੋਂ ਨੌਕਰੀ ਪੇਸ਼ੇ ਗਏ ਹੋ ਤਾਂ ਤੁਹਾਡੇ ਮਨ 'ਚ ਵੀ ਇਹੀ ਸੀਗਾ ਕਿ ਮੇਰੇ 'ਚ ਭਾਵੇਂ ਟੈਲੈਂਟ ਹੈ ਮੈਂ ਪਰ ਅੱਗੇ ਵੱਧ ਨਹੀਂ ਸਕਦਾ ਕਿਉਂਕਿ ਗਰੀਬੀ ਕਰਕੇ?
ਹਾਂਜੀ, ਅੱਗੇ ਵਧਣਾ ਚਾਹੁੰਦਾ, ਦੇਖਦੇ ਹਾਂ ਕੀ ਬਣਦਾ।
ਜੀ, ਮਨ 'ਚ ਕੀ ਵਿਚਾਰ ਆਉਂਦੇ ਆ, ਬਣਨਾ ਕੀ ਚਾਹੁੰਦੇ ਹੋ?
ਮੈਂ ਗੌਰਮੈਂਟ ਜੋਬ ਕਰਨੀ ਚਾਹੁੰਦਾ, ਇੰਡੀਅਨ ਆਰਮੀ 'ਚ ਜਾਣਾ ਚਾਹੁੰਦਾ ਜੀ।
ਜੀ।
ਮੈਨੂੰ ਲੱਗਿਆ ਕਿਤੇ ਮੇਰਾ ਮੈਡੀਕਲ ਨਹੀਂ ਨਿਕਲਣਾ, ਮੈਂ ਫਿਰ ਛੱਡਤਾ, ਰਨਿੰਗ ਛੱਡਤੀ। ਫਿਰ ਜੇ ਸਿਹਤ ਕਾਫੀ ਹੁੰਦੀ, ਸਿਹਤ ਖਰਾਬ ਹੋ ਗਈ, ਰਸੌਲੀਆਂ ਆ ਗਈ ਅਤੇ ਫਿਰ ਹੌਲੀ ਹੌਲੀ ਮੈਂ ਛੱਡਦਾ ਗਿਆ, ਫਿਰ ਡਿਪਰੈਸ਼ਨ 'ਚ ਚਲ ਗਿਆ।
ਜੀ।
ਹੌਲੀ ਹੌਲੀ ਕਿਰਪਾ ਹੋਈ ਅਤੇ ਹੁਣ ਸਹੀ ਹੈ।
ਜੀ। ਜੀ।
ਹੁਣ ਮੋਟੀਵੇਸ਼ਨ ਹੋ ਰਿਹਾ, ਜਿੰਮ ਲਾ ਰਿਹਾ ਹੁਣ ਅਤੇ ਮੈਂ ਘਰ ਹੀ ਕਰਦਾ ਹੁੰਦਾ ਅਤੇ ਆ ਮੇਰੇ ਕਦੇ ਮੈਂ ਕੁਛ ਨਹੀਂ ਖਾਧਾ, ਸਪਲੀਮੈਂਟ ਨਹੀਂ ਖਾਧਾ ਅਤੇ ਨੈਚੁਰਲੀ ਆ।
ਜੀ।
ਬੱਚੇ ਵੀ ਦੇਖਦੇ ਵੀਰੇ ਤੁਹਾਡੇ ਵਰਗੇ ਡੋਲੇ ਬਣਾਉਣੇ ਆ।
ਜੀ, ਤੇਈ ਸਾਲਾਂ ਨੌਜਵਾਨ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਸੀ, ਕੀ ਕਾਰਨ ਰਿਹਾ?
ਬਸ ਇਹੀ ਕੁਝ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ, ਪਰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਘਰਦਿਆਂ ਨੇ, ਫਿਰ ਵੀ ਮਨ 'ਚ ਆਉਂਦਾ।
ਜੀ। ਜੀ।
ਹਾਂਜੀ, ਮੈਂ ਪੜ੍ਹਾਈ ਛੱਡ ਕੇ ਫਿਰ ਕੰਮ ਸਿੱਖਣ ਲੱਗ ਗਿਆ।
ਜੀ। ਕਾਰਨ ਕੀ ਰਿਹਾ ਪੜ੍ਹਾਈ ਛੱਡਣ ਦਾ?
ਉਸ ਮੇਰਾ ਦਿਮਾਗ ਘੱਟ ਹੀ ਸੀਗਾ ਅਤੇ ਇਹਨਾਂ ਕੰਮਾਂ 'ਚ ਹੀ ਸੀਗਾ।
ਜੀ
ਮੈਂ ਵੇਟ ਲਿਫਟਿੰਗ ਕਰੀ ਜਾਣੀ, ਡੰਬਲ ਬਣਾ ਲੈਣੇ, ਰਨਿੰਗ ਕਰਨੀ, ਗੱਤਕਾ ਖੇਡਣਾ, ਕਿਰਪਾਨਾਂ, ਪਿਸਟਲ ਮੈਂ ਬਣਾਉਂਦਾ ਰਿਹਾ।
ਜੀ ਜੀ
ਹਾਂਜੀ, ਸ਼ੌਂਕ ਆ ਮੈਨੂੰ।
ਜੀ ਜੀ।
ਹਾਂਜੀ।
ਤੇ ਗੌਰਮੈਂਟ ਜੌਬ ਜਾਣੀ ਸੀ ਤਾਂ ਅ, ਲੱਗਣੀ ਚਾਹੁੰਦੇ ਸੀ, ਗੌਰਮੈਂਟ ਜੌਬ ਕਰਨਾ ਚਾਹੁੰਦੇ ਸੀ, ਤੁਹਾਨੂੰ ਇਹ ਨਹੀਂ ਲੱਗਿਆ ਕਿ ਮੈਨੂੰ ਆਪਣੀ ਪੜ੍ਹਾਈ ਪੂਰੀ ਕਰਕੇ ਮੈਨੂੰ ਅ, ਹਨਾ ਵੀ ਪੇਪਰ ਦੇਣੇ ਚਾਹੀਦੇ ਆ ਤਾਂ ਮੈਂ ਆਪਦਾ ਸੁਪਨਾ ਪੂਰਾ ਕਰ ਸਕਦਾ ਵਾਂ?
ਹਾਂਜੀ, ਫਿਰ ਮੈਂ ਪ੍ਰਾਈਵੇਟ ਕੀਤੀ ਪਲੱਸ ਟੂ, ਤਿੰਨ ਤੋਂ ਬਾਅਦ ਮੋਟਰ ਮਕੈਨਿਕ ਦਾ ਕੋਰਸ ਕੀਤਾ ਅਤੇ ਉੱਥੇ ਵੀ ਕਾਫੀ ਵਧੀਆ ਰਿਹਾ।
ਜੀ ਜੀ ਜੀ
ਅਤੇ ਫਿਰ ਮੈਂ ਗੱਡੀਆਂ ਦਾ ਕੰਮ ਸਿੱਖਿਆ। ਫਿਰ ਉਹ ਮੈਂ ਕੰਮ ਛੱਡ ਕੇ ਬੁਲਟ ਦਾ ਕੰਮ ਸਿੱਖਣ ਲੱਗਿਆ ਜਸਪਾਲ ਸਿੰਘ ਉਸਤਾਦ ਕੋਲ, ਉਹਨਾਂ ਨੇ ਕੰਮ ਸਿਖਾਇਆ ਫਿਰ।
ਜੀ ਜੀ ਜੀ। ਜੇ weight ਦੀ ਗੱਲ ਕਰੀਏ, ਕਿੰਨਾ ਕੁ weight ਤੁਸੀਂ ਅਹ, ਚੱਕ ਲੈਂਦੇ ਹੋ?
ਮੈਂ ਸੱਤਰ ਦਾ ਟਾਰਗੇਟ ਰੱਖਿਆ ਜੀ ਅਤੇ ਇਸ ਟਾਈਮ ਮੈਂ ਪੰਜਾਹ ਕਿੱਲੋ weight ਚੱਕ ਲੈਂਦਾ ਜੀ।
ਜੀ।
ਹਾਂ
ਤੇ ਵਰਲਡ ਰਿਕਾਰਡ ਕਿੰਨਾ ਵਾ ਹਨਾ ਇਹਨੂੰ ਚੱਕਣ ਦਾ? ਨੱਬੇ ਕਿਲੋ ਦੇ ਆਸ-ਪਾਸ I think.
ਹਾਂਜੀ, ਨੱਬੇ ਦੇ ਕਿੱਲੋ ਆਸ-ਪਾਸ ਆ ਜੀ।
ਜੀ ਜੀ।
ਹਾਂਜੀ। ਇੱਕ
ਤੇ ਪਹਿਲਾਂ ਤੁਸੀਂ ਕੰਨ ਦੇ ਨਾਲ ਵੀ weight ਚੱਕਦੇ ਸੀ, ਤੁਸੀਂ ਕਹਿ ਰਹੇ ਸੀ।
ਹਾਂਜੀ, ਮੈਂ ਕੰਨ ਨਾਲ ਵੀ weight ਚੱਕਦਾ ਜੀ ਅਤੇ ਦੰਦਾਂ ਨਾਲ ਵੀ। ਅਤੇ ਇੱਕ ਵਾਰ ਮੇਰੇ ਇੱਥੇ ਚੁੱਕ ਪੈ ਗਈ ਸੀ, ਫਿਰ ਮੈਂ ਚੱਕਣਾ ਛੱਡਤਾ ਜੀ ਫਿਰ।
ਜੀ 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 ਜੀ।
ਹਾਂਜੀ।
ਤੇ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਹੈ ਨਾ ਜਾ ਕੇ ਅਹ, ਆਪਣਾ ਟੈਲੈਂਟ ਆ ਦਿਖਾ ਚੁੱਕੇ ਹੋ?
ਮੈਂ ਕਿਲ੍ਹਾ ਰਾਏਪੁਰ ਗਿਆ ਸੀ, ਇੱਕ ਕਬੱਡੀ ਦਾ ਟੂਰਨਾਮੈਂਟ ਸੀ, ਉੱਥੇ ਗਿਆ ਸੀ ਮੈਂ ਜੀ ਅਤੇ ਉੱਥੇ ਵੀ ਸਟੰਟ।
ਜੀ। ਲੋਕਾਂ ਨੇ ਅ, ਲੋਕ ਲੋਕੀ ਖੁਸ਼ ਹੋਏ ਵੇਖ ਕੇ ਕਿ ਜਿੱਥੇ ਨੌਜਵਾਨ ਨਸ਼ਿਆਂ ਵੱਲ ਲੱਗੇ ਹੋਏ ਆ, ਉੱਥੇ ਨੌਜਵਾਨ ਵੱਲੋਂ ਹਨਾ।
ਹਾਂਜੀ। ਨਸ਼ੇ ਪੰਜਾਬ ਨੂੰ ਖਰਾਬ ਕਰ ਰਹੀ ਅਤੇ ਕਾਫੀ ਇਸ ਦੇ ਨਾਲ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਹੈ।
ਜੀ ਜੀ
ਨੌਜਵਾਨ ਪੀੜ੍ਹੀ ਸ਼ਾਇਦ ਹੀ ਬਚੇ ਆਉਣ ਵਾਲੇ ਸਮੇਂ 'ਚ, ਕਿਉਂਕਿ ਸਰੀਰ 'ਚ ਜਾਨ ਹੀ ਨਹੀਂ ਰਹੀ। ਪਹਿਲੇ ਬੰਦੇ ਖੁਰਾਕਾਂ ਖਾਂਦੇ ਸੀ, ਹੁਣ ਖੁਰਾਕਾਂ ਨਹੀਂ ਰਹੀਆਂ। ਘਿਓ, ਮੱਖਣ, ਲੱਸੀ।
ਜੀ।
ਮੈਂ ਅੱਜ ਵੀ ਦੇਸੀ ਡਾਈਟ ਖਾਂਦਾ, ਲੱਸੀ ਅਤੇ ਮੱਖਣ, ਘਿਓ ਮੈਂ ਖਾਂਦਾ ਹੀ ਨਹੀਂ ਰੋਟੀ ਨਾਲ।
ਜੀ। ਤੇ ਜਦੋਂ ਅ, ਲੋਕੀ ਵੇਖਦੇ ਆ ਇੱਕ ਉਂਗਲੀ ਦੇ ਨਾਲ, ਜਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਕੰਨ ਦੇ ਨਾਲ, ਦੰਦਾਂ ਦੇ ਨਾਲ ਭਾਰ ਚੱਕਦਾ ਰਿਹਾ ਵਾਂ ਹਨਾ, ਤੇ ਅ, ਲੋਕਾਂ ਦਾ ਅੱਗੋਂ ਕੀ ਕਹਿਣਾ ਹੁੰਦਾ ਫਿਰ?
ਲੋਕਾਂ ਦੇ ਵਧੀਆ ਕਮੈਂਟ ਆਉਂਦੇ ਆ ਵੀ ਵਧੀਆ, ਚਲੋ ਗੁਰਸਿੱਖ ਬੰਦਾ ਅਤੇ ਵੀ ਵੇਟ ਚੱਕਦਾ, ਘੱਟ ਉਮਰ ਆ।
ਜੀ ਜੀ ਜੀ।
ਹਾਂਜੀ, ਗੁਰਦੁਆਰਾ।
ਵੇਟ ਚੱਕ ਕੇ ਦਿਖਾ ਸਕਦੇ ਹੋ ਕਿੰਨਾ weight ਹੈ ਇਹ?
ਹਾਂਜੀ, ਇਹ ਤਕਰੀਬਨ ਚਾਲੀ ਪੰਤਾਲੀ ਦੇ ਆਸ-ਪਾਸ ਆ ਅਤੇ ਮੈਂ ਹਾਂਜੀ ਚੱਕ ਸਕਦਾ।
ਜੀ ਜੀ। ਸੋ ਤੁਸੀਂ ਵੇਖ ਸਕਦੇ ਹੋ ਇਹ ਤੇਈ ਸਾਲਾਂ ਦਾ ਨੌਜਵਾਨ ਹੈ ਜਿਹੜਾ weight ਚੱਕੇਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅਮਰਿੰਦਰ ਨੇ ਜਿਹੜੇ ਉਹ weight ਚੱਕਣ ਲੱਗੇ ਨੇ। ਇੱਕ ਉਂਗਲੀ ਦੇ ਨਾਲ ਇਹਨਾਂ ਦੇ ਵੱਲੋਂ weight ਚੱਕਿਆ ਜਾਏਗਾ। ਕਿਹਾ ਜਾ ਰਿਹਾ ਕਿ ਚਾਲੀ ਕਿਲੋ ਦੇ ਆਸ-ਪਾਸ ਇਹ weight ਹੈ ਤੇ ਇੱਕ ਉਂਗਲੀ ਦੇ ਨਾਲ ਇਹਨਾਂ ਵੱਲੋਂ weight ਚੱਕਿਆ ਗਿਆ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਇੱਕ ਉਂਗਲੀ ਦੇ ਨਾਲ ਇਹ weight ਆ ਇਹਨਾਂ ਵੱਲੋਂ ਚੱਕਿਆ ਗਿਆ। ਕੰਨ ਨਾਲ weight ਚੱਕਦੇ ਸੀਗੇ ਤੇ ਉਦੋਂ ਕੀ ਇਸ਼ੂ ਹੋਇਆ?
ਕੰਨ ਦਾ ਵੇਟ ਚੱਕਣ ਨਾਲ ਦਿਮਾਗ ਦੀਆਂ ਨਸਾਂ ਕਮਜ਼ੋਰ ਹੋਣ ਲੱਗ ਗਈਆਂ ਅਤੇ ਦਿਮਾਗ ਮੇਰਾ ਪਹਿਲੇ ਆਲਰੇਡੀ ਘੱਟ ਹੀ ਸੀਗਾ ਅਤੇ ਫਿਰ ਮੈਂ ਛੱਡਤਾ।
ਜੀ। ਜੀ।
ਬਦਾਮ ਖੁਰਾਕ ਕਾਫੀ ਚਾਹੀਦੀ ਮੈਂਡ ਦੀ।
ਜੀ।
ਹਾਂਜੀ, ਬਦਾਮ ਰੋਗਨ ਅਤੇ ਹੋਰ ਦੇਸੀ ਡਾਇਟ।
ਜੀ।
ਹਾਂਜੀ, ਨੱਕ 'ਚ ਖੂਨ ਆਉਣ ਲੱਗ ਜਾਂਦਾ ਸੀ ਫਿਰ।
ਜੀ, ਮਤਲਬ ਹੁਣ ਉਂਗਲੀ ਨਾਲ ਵੇਟ ਚੱਕਣਾ ਸ਼ੁਰੂ ਕੀਤਾ ਹੋਇਆ।
ਹਾਂਜੀ, ਉਂਗਲੀ ਨਾਲ ਮੇਰਾ ਹੈਗਾ ਅਤੇ ਮੇਰੇ ਉਸਤਾਦ ਜੀ ਨੇ ਇੱਕ ਉਂਗਲੀ ਨਾਲ ਵੇਟ ਚੱਕਦੇ ਆ, ਨੱਬੇ ਕਿੱਲੋ ਉਹਨਾਂ ਨੇ ਚੱਕਿਆ ਕਹਿੰਦੇ, ਅਤੇ ਮੈਂ ਉਹਨਾਂ ਦਾ ਰਿਕਾਰਡ ਤੋੜਨਾ ਵੈਸੇ।
ਜੀ। ਆਪਣੇ ਉਸਤਾਦ ਦਾ ਰਿਕਾਰਡ ਤੋੜਨਾ।
ਸਾਡੇ ਆਪਣੇ ਹੀ ਨੇ ਇਹ ਤਾਂ।
ਜੀ।
ਹਾਂਜੀ, ਹੋ ਸਕਦਾ।
ਜੀ, ਤੇ ਹੁਣ ਕੀ ਚਾਹੁੰਦੇ ਹੋ ਕਿ ਜੇਕਰ ਤੁਹਾਡੀ ਕੋਈ ਬਾਂਹ ਫੜਦਾ, ਤੁਹਾਨੂੰ ਲੱਗਦਾ ਕਿ ਤੁਸੀਂ ਅੱਗੇ ਤੱਕ ਜਾ ਸਕਦੇ ਹੋ?
ਹਾਂਜੀ, ਰਿਕਾਰਡ ਤੋੜਨਾ। ਹਾਂਜੀ, ਕੰਫੀਡੈਂਸ ਪੂਰਾ ਅਤੇ ਮਾਤਾ ਪਿਤਾ ਦਾ ਸਿਰ 'ਤੇ ਮੇਰਾ ਆਪਣੇ ਹੱਥ ਆ, ਬਾਣੀ ਪੜ੍ਹਦਾ ਅਤੇ ਕਿਰ
ਜੀ। ਕਰਨਾ ਕੀ ਚਾਹੁੰਦੇ ਹੋ ਜੇਕਰ ਕੋਈ ਸਾਥ ਦਿੰਦਾ ਵਾ ਤਾਂ?
ਬਸ ਇਹੀ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਜੀ ਅਤੇ ਨੌਜਵਾਨ ਪੀੜ੍ਹੀ ਨੂੰ, ਜਿਹੜੇ ਨੌਜਵਾਨ ਮੁੰਡੇ ਤਿਆਰ ਕਰਨੇ ਚਾਹੁੰਦੇ, ਭਲਵਾਨ, ਕੁਸ਼ਤੀਆਂ, ਅਖਾੜੇ ਲੱਗਣ, ਗੱਤਕਾ।
ਜੀ। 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 ਜੀ।
ਹਾਂਜੀ।
ਸੋ ਜੀ ਸਾਡੇ ਨਾਲ ਤੇਈ ਸਾਲਾ ਮਨਿੰਦਰ, ਜਿਹੜੇ ਕਿ ਟੈਲੈਂਟ ਰੱਖਦੇ ਨੇ, ਕਹਿੰਦੇ ਕਿ ਦੇਸੀ ਡਾਈਟ ਲੈਣਾ ਵਾ ਮੈਂ, ਤੇ ਉਸ ਤੋਂ ਬਾਅਦ ਦੇ ਵਿੱਚ ਇਹ ਕੰਨ ਦੇ ਨਾਲ ਵੀ ਵੇਟ ਚੱਕਦੇ ਸੀ, ਦੰਦਾਂ ਨਾਲ ਵੇਟ ਚੱਕਦੇ ਸੀਗੇ, ਲੇਕਿਨ ਗਰੀਬੀ ਦੇ ਕਾਰਨ ਖੁਰਾਕ ਹੈ ਜਿਹੜੀ ਕਿ ਉਹ ਪੂਰੀ ਨਹੀਂ ਹੋ ਪਾਈ, ਜਿਸ ਦੇ ਕਾਰਨ ਅ, ਕਿਤੇ ਨਾ ਕਿਤੇ ਟੈਲੈਂਟ ਆ ਜਿਹੜਾ ਕਿ ਪਿੱਛੇ ਰਹਿ ਜਾਂਦਾ ਹੈ। ਲੇਕਿਨ ਹੁਣ ਇੱਕ ਉਂਗਲੀ ਦੇ ਨਾਲ ਇਹਨਾਂ ਵੱਲੋਂ ਚਾਲੀ ਕਿਲੋ ਦੇ ਕਰੀਬ ਵੇਟ ਚੱਕਿਆ ਗਿਆ ਹੈ ਤੇ ਇਹਨਾਂ ਦਾ ਕਹਿਣਾ ਜੇਕਰ ਕੋਈ ਮੇਰੀ ਬਾਂਹ ਫੜਦਾ ਹੈ ਤਾਂ ਮੈਂ ਪੰਜਾਬ ਦਾ ਨਾਮ ਰੋਸ਼ਨ ਕਰੂੰਗਾ। ਤੇ ਇੱਥੇ ਤਰ੍ਹਾਂ ਜੇਕਰ ਅਜਿਹੇ ਨੌਜਵਾਨ ਨੇ ਜਿਹੜੇ ਕਿ ਅੱਗੇ ਆਣਗੇ ਪੰਜਾਬ ਦੇ, ਤਾਂ ਕਿਤੇ ਨਾ ਕਿਤੇ ਅ, ਜਿਹੜੇ ਲੋਕ ਨਸ਼ੇ ਕਰਦੇ ਨੇ ਉਹ ਇਹਨਾਂ ਤੋਂ ਅ, ਇਹਨਾਂ ਨੂੰ ਵੇਖ ਕੇ ਇੰਸਪਾਇਰ ਵੀ ਹੋਣਗੇ, ਇਹਨਾਂ ਦੀ ਰੀਸ ਵੀ ਕਰਨਗੇ ਤੇ ਕਿ- ਕਿਤੇ ਨਾ ਕਿਤੇ ਨਸ਼ਿਆਂ ਨੂੰ ਵੀ ਠੱਲ ਜ਼ਰੂਰ ਪੈ ਸਕਦੀ ਹੈ। ਤੇ ਅਜਿਹੇ ਨੌਜਵਾਨਾਂ ਨੂੰ ਅ, ਜ਼ਰੂਰ ਅ, ਆਪਣਾ ਕੀ ਕਹਿ ਸਕਦੇ ਆ ਪਿਆਰ ਦੇਵੋ, ਇਹਨਾਂ ਇਹੋ ਜਿਹੇ ਨੌਜਵਾਨਾਂ ਨੂੰ ਅ, ਸਾਥ ਦੇਵੋ ਤਾਂ ਕਿ ਆਪਣੇ ਪੰਜਾਬ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲ ਸਕੇ।